ਬੀਤੇ ਦਿਨੀ ਪੰਜ ਸਾਲਾ ਬੱਚੇ ਦਾ ਇੱਕ ਪ੍ਰਵਾਸੀ ਦੇ ਵੱਲੋਂ ਕਤਲ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਮੰਗ ਰੱਖੀ ਹੈ ਕਿ ਪਿੰਡ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢਿਆ ਜਾਵੇ। ਬੀਤੇ ਦਿਨੀ ਦੀਪਨਗਰ ਦੇ ਪੰਜ ਸਾਲਾ ਬੱਚੇ ਨੂੰ ਅਗਵਾ ਕਰ ਲਿਆ ਜਾਂਦਾ ਹੈ ਤੇ ਜਿਸ ਤੋਂ ਬਾਅਦ ਉਸ ਬੱਚੇ ਦਾ ਕਥਿਤ ਤੌਰ ਤੌਰ ਤੇ ਕਤਲ ਕਰ ਦਿੱਤਾ ਜਾਂਦਾ ਹੈ। ਪੀੜਤ ਪਰਿਵਾਰ ਤੇ ਸ਼ਹਿਰ ਵਾਸੀਆਂ ਦੇ ਵੱਲੋਂ ਹਸਪਤਾਲ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ। ਇਸ ਤੋਂ ਬਾਅਦ ਪਿੰਡ ਦੇ ਵਿੱਚ ਇੱਕ ਮਤਾ ਵੀ ਪਾਸ ਕੀਤਾ ਗਿਆ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਪ੍ਰਵਾਸੀਆਂ ਨੂੰ ਪੰਜਾਬ ਤੋਂ ਬਾਹਰ ਕੱਢਿਆ ਜਾਣਾ ਚਾਹੀਦਾ ਹੈ। ਇਹਨਾਂ ਨੇ ਪੰਜਾਬ ਦੇ ਵਿੱਚ ਗੰਦ ਫੈਲਾਇਆ ਹੋਇਆ ਹੈ। ਪ੍ਰਵਾਸੀਆਂ ਨੂੰ ਬਾਹਰ ਕੱਢਣ ਦੀ ਮੰਗ ਤੇਜ਼ੀ ਦੇ ਨਾਲ ਕੀਤੀ ਜਾ ਰਹੀ ਹੈ। ਪੰਜ ਸਾਲਾ ਬੱਚੇ ਨੂੰ ਪਹਿਲਾਂ ਅਗਵਾ ਕੀਤਾ ਜਾਂਦਾ ਹੈ, ਫਿਰ ਉਸ ਦੇ ਨਾਲ ਗਲਤ ਕੰਮ ਕੀਤਾ ਜਾਂਦਾ ਹੈ, ਫਿਰ ਉਸ ਤੋਂ ਬਾਅਦ ਪ੍ਰਵਾਸੀ ਦੇ ਵੱਲੋਂ ਇਸ ਬੱਚੇ ਦਾ ਗਲਾ ਘੋਟ ਕੇ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤਾਂ ਪੁਲਿਸ ਅਧਿਕਾਰੀ ਦੇ ਵੱਲੋਂ ਵੀ ਪ੍ਰਵਾਸੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਹੁਣ ਪਿੰਡ ਵਾਸੀਆਂ ਦੇ ਵੱਲੋਂ ਪ੍ਰਵਾਸੀਆਂ ਨੂੰ ਪੰਜਾਬ ਚੋਂ ਬਾਹਰ ਕੱਢਣ ਲਈ ਮਤਾ ਪਾਇਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਬਜਵਾੜਾ ਦੀ ਪੰਚਾਇਤਾਂ ਵੱਲੋਂ ਸਰਪੰਚ ਰਾਜੇਸ਼ ਕੁਮਾਰ ਬੱਬੂ ਅਤੇ ਸਮੁੱਚੀ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਹੈ ਕਿ ਪਿੰਡ 'ਚ ਨਾ ਤਾਂ ਪ੍ਰਵਾਸੀਆਂ ਨੂੰ ਕੋਈ ਮਕਾਨ ਦਿੱਤਾ ਜਾਵੇਗਾ ਤੇ ਨਾ ਹੀ ਪਲਾਟ ਦਿੱਤਾ ਜਾਵੇਗਾ ਤੇ ਇਹਨਾਂ ਤੋਂ ਇਲਾਵਾ ਕਿਸੇ ਵੀ ਪ੍ਰਵਾਸੀ ਦਾ ਨਾ ਤਾਂ ਆਧਾਰ ਕਾਰਡ ਬਣਾਇਆ ਜਾਵੇਗਾ, ਕੋਈ ਹੋਰ ਕਾਗਜ਼ਾਤ ਵੀ ਪੰਚਾਇਤ ਤੋਂ ਤਿਆਰ ਨਹੀਂ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਜੇਕਰ ਕਿਸੇ ਵੀ ਪਿੰਡ ਵਾਸੀ ਨੇ ਪ੍ਰਵਾਸੀਆਂ ਨੂੰ ਪਲਾਟ ਵੇਚਿਆ ਜਾਂ ਫਿਰ ਕਿਰਾਏਦਾਰ ਬਣਾਇਆ ਤਾਂ ਉਕਤ ਪਿੰਡ ਵਾਸੀ ਉਹਨਾਂ ਦੇ ਵਿਰੁੱਧ ਜਿਹੜੀ ਹੈ ਕਾਰਵਾਈ ਕਰਨਗੇ।
ਰਾਜੇਸ਼ ਕੁਮਾਰ।
ਇਹ ਕਿਹੜਾ ਪਿੰਡ ਹੈ ਜੀ?
ਅ, ਬਜਵਾੜਾ ਕਲਾਂ ਜੀ।
ਇਹ ਸਰਪੰਚ ਕਿਹੜੇ ਪਿੰਡ ਦਾ?
ਬਜਵਾੜਾ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਮੈਂ ਰਾਜੇਸ਼ ਕੁਮਾਰ, ਸਰਪੰਚ ਮੌਜੂਦਾ ਪਿੰਡ ਦਾ।
ਠੀਕ, ਇੱਥੇ ਕੌਣ ਕੌਣ ਮੌਜੂਦ ਹੈ ਜੀ?
ਇੱਥੇ ਸਾਡੇ ਮੈਂਬਰ ਸਾਹਿਬਾਨ ਜਿੰਨੇ ਵੀ ਹੈਗੇ ਆ, ਸਾਡੇ ਚਾਰ ਲੇਡੀਜ਼ ਹੈਗੀਆਂ ਤੇ ਸਾਡੇ ਬਾਕੀ ਜੈਂਟਸ ਜਿਹੜੇ ਮੈਂਬਰ ਹੈਗੇ, ਪੰਚਾਇਤ ਮੈਂਬਰ।
ਕੀ ਫੈਸਲਾ ਲਿਆ ਗਿਆ ਤੁਹਾਡਾ?
ਫੈਸਲਾ ਸਰ ਦੇਖੋ ਇਹ ਹੈਗਾ ਕਿ ਜੋ ਘਟਨਾ ਜਿਹੜੀ ਦੀਪਨਗਰ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ ਹੋਈ ਆ, ਨਿਊ ਦੀਪਨਗਰ ਦੇ ਵਿੱਚ, ਦੇਖੋ ਬੱਚਾ ਸਾਡਾ ਹੀ ਬੱਚਾ ਆ, ਉਹ ਸਾਡੇ ਵੀ ਛੋਟੇ ਬੱਚੇ ਆ।
ਨਿਊ ਦੀਪਨਗਰ।
ਕੱਲ੍ਹ ਨੂੰ ਅਸੀਂ ਨਹੀਂ ਚਾਹੁੰਦੇ ਕਿ ਇੱਦਾਂ ਦੀ ਕੋਈ ਘਟਨਾ ਮੁੜ ਕੇ ਦੁਬਾਰਾ ਸਾਡੇ ਹੁਸ਼ਿਆਰਪੁਰ ਜਾਂ ਸਾਡੇ ਪੰਜਾਬ ਦੇ ਵਿੱਚ, ਮੈਂ ਤਾਂ ਇਹ ਗੱਲ ਕਹੂੰਗਾ ਕਿ ਹੋਵੇ। ਇਸ ਕਰਕੇ ਜਿਹੜੇ ਅਸੀਂ ਇਹ ਅੱਜ ਜਿਹੜਾ ਰੈਜ਼ੋਲੂਸ਼ਨ ਪਾਸ ਕੀਤਾ ਪੰਚਾਇਤ ਵੱਲੋਂ ਕਿ ਜਿਹੜੇ ਸਾਡੇ ਬਜਵਾੜੇ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਹੈਗੇ ਬਿਨਾਂ ਕਾਗਜ਼ਾਂ ਤੋਂ ਰਹਿ ਰਹੇ ਆ, ਕਿਸੇ ਵੀ ਬੰਦੇ ਦਾ ਪੇਪਰ ਜਿਹੜਾ ਉਹ ਤਸਦੀਕ ਨਹੀਂ ਕੀਤਾ ਜਾਊਗਾ, ਚਾਹੇ ਉਹ Aadhaar card, PAN card, voter card, ਨੀਲਾ ਕਾਰਡ। ਤੇ ਜਿਹੜੇ ਵੀ ਬੰਦੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਕਿਰਾਇਆਂ ਤੇ ਰਹਿ ਰਹੇ ਆ, ਜੇਕਰ ਉਹਨਾਂ ਵੱਲੋਂ ਕੋਈ ਵੀ ਵਾਰਦਾਤ ਪਿੰਡ ਦੇ ਵਿੱਚ ਹੁੰਦੀ ਆ ਤੇ ਉਹ ਜਿਹੜਾ ਬੰਦਾ ਕਿਰਾਏਦਾਰ ਜਿਨ੍ਹਾਂ ਨੇ ਰੱਖੇ ਆ, ਉਹ ਕਾਰਵਾਈ ਫਿਰ ਪੰਚਾਇਤ ਉਸ ਬੰਦੇ ਤੇ ਕਰੂਗੀ, ਨਾ ਕਿ ਪ੍ਰਵਾਸੀ ਤੇ ਕਰੂਗੀ।
ਮੋਰਚਾ ਤੁਸੀਂ ਖੋਲ ਦਿੱਤਾ ਹੈ, ਪਿੰਡ ਦਾ ਸਹਿਯੋਗ ਬਹੁਤ ਜ਼ਰੂਰੀ ਹੈ, ਪੰਚਾਇਤ ਦਾ ਸਹਿਯੋਗ ਬਹੁਤ ਜ਼ਰੂਰੀ ਹੈ, ਕਿੰਨਾ ਕੁ ਸਹਿਯੋਗ ਹੈ ਇਸ ਮੋਰਚੇ ਦਾ?
ਸਰ ਮੈਨੂੰ ਮੇਰੇ ਪਿੰਡ ਦਾ ਦੇਖੋ ਬਹੁਤ ਵੱਡਾ ਸਹਿਯੋਗ ਆ। ਮੈਂ ਕੋਈ ਵੀ ਕੋਈ ਵੀ ਸਰਪੰਚ ਇੰਨੇ ਕੌਨਫੀਡੈਂਸ ਨਾਲ ਗੱਲ ਉਦੋਂ ਹੀ ਕਰਦਾ ਹੁੰਦਾ ਜਦੋਂ ਉਹਨੂੰ ਪੂਰੇ ਪਿੰਡ ਦੀ ਸਪੋਰਟ ਹੋਵੇ, ਤੇ ਮੈਨੂੰ ਆਪਣੇ ਪਿੰਡ ਵਾਲਿਆਂ ਤੇ ਇੰਨਾ ਕੁ ਮਾਣ ਆ ਕਿ ਮੈਂ ਜੇ ਉਹਨਾਂ ਨੂੰ ਕਿਤੇ ਵੀ ਇਸ ਸੰਬੰਧ ਦੇ ਵਿੱਚ ਆਪਾਂ ਕਿਤੇ ਵੀ ਕੱਲ੍ਹ ਦਾ ਮੈਂ ਕਾਲ ਕਰੂੰ ਰੱਖੀ ਆ ਮੈਂ ਵੀ ਅਸੀਂ ਕੱਲ੍ਹ ਜੰਜ ਘਰ ਦੇ ਵਿੱਚ ਇੱਕ ਆਮ ਇਜਲਾਸ ਕਰਨ ਜਾ ਰਹੇ ਹਾਂ ਇਸੇ ਮੁੱਦੇ ਦੇ ਉੱਤੇ, ਤੇ ਮੈਨੂੰ ਪਤਾ ਕਿ ਸਾਡਾ ਪਿੰਡ ਵੱਧ ਚੜ੍ਹ ਕੇ ਉੱਥੇ ਹਿੱਸਾ ਪਾਊਗਾ।
ਹੋਰਨਾਂ ਪਿੰਡਾਂ ਦੇ ਸਰਪੰਚਾਂ ਨੂੰ ਜਾਂ ਜਿਹੜੇ ਸ਼ਹਿਰਾਂ ਦੇ ਐਮਸੀ ਨੇ, ਲੀਡਰ ਨੇ ਖਾਸ ਕਰ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਜੀ, ਸਰ ਮੈਂ ਮੈਸੇਜ ਦੇਖੋ ਵੀ ਹੁਣ ਹੱਦ ਹੋ ਗਈ ਆ, ਅੰਤ ਹੋ ਗਈ ਆ, ਕਿਸੇ ਚੀਜ਼ ਦਾ ਅੰਤ ਹੁੰਦਾ ਨਾ, ਇਹ ਅੰਤ ਹੋ ਚੁੱਕਾ। ਫਿਰ ਹੁਣ ਆਪਾਂ ਜੇ ਹੁਣ ਵੀ ਨਾ ਸਟੈਂਡ ਲਿਆ ਨਾ ਜੀ, ਤੇ ਇਹ ਫਿਰ ਕੱਲ੍ਹ ਨੂੰ ਵਾਰੀ ਮੇਰੀ ਵੀ ਆ ਸਕਦੀ ਆ। ਸੋ ਇਸ ਕਰਕੇ ਜਿੰਨੇ ਵੀ ਹੁਸ਼ਿਆਰਪੁਰ ਦੇ ਐਮਸੀ, ਕਿਉਂਕਿ ਬਿਨਾਂ ਸਰਪੰਚ ਬਿਨਾਂ ਐਮਸੀ ਤੋਂ ਕੋਈ ਵੀ ਪ੍ਰਵਾਸੀ, ਚਾਹੇ ਕੋਈ ਵੀ ਬੰਦਾ ਹੋਵੇ, ਪੰਜਾਬੀ ਈਵਨ ਕੀ, ਓਨਾ ਚਿਰ ਮਤਲਬ ਉਹ ਰਜਿਸਟਰ ਨਹੀਂ ਹੋ ਸਕਦਾ ਉਸ ਪਿੰਡ ਦੇ ਵਿੱਚ, ਉਹਦੀ ਡਾਕੂਮੈਂਟਰੀ ਨਹੀਂ ਬਣ ਸਕਦੀ ਜਿੰਨਾ ਚਿਰ ਅਸੀਂ ਤਸਦੀਕ ਨਹੀਂ ਕਰਦੇ। ਇਹ ਸਾਡੇ ਪੰਚਾਇਤਾਂ ਦੀਆਂ ਨਾਕਾਮੀਆਂ ਜਿਹੜੀਆਂ ਅੱਜ ਅਸੀਂ ਇਹ ਝੱਲ ਰਹੇ ਹਾਂ ਹੁਣ ਤੱਕ।
ਬੀਤੇ ਦਿਨੀ ਪੰਜ ਸਾਲਾ ਬੱਚੇ ਦਾ ਇੱਕ ਪ੍ਰਵਾਸੀ ਦੇ ਵੱਲੋਂ ਕਤਲ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਮੰਗ ਰੱਖੀ ਹੈ ਕਿ ਪਿੰਡ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢਿਆ ਜਾਵੇ। ਬੀਤੇ ਦਿਨੀ ਦੀਪਨਗਰ ਦੇ ਪੰਜ ਸਾਲਾ ਬੱਚੇ ਨੂੰ ਅਗਵਾ ਕਰ ਲਿਆ ਜਾਂਦਾ ਹੈ ਤੇ ਜਿਸ ਤੋਂ ਬਾਅਦ ਉਸ ਬੱਚੇ ਦਾ ਕਥਿਤ ਤੌਰ ਤੌਰ ਤੇ ਕਤਲ ਕਰ ਦਿੱਤਾ ਜਾਂਦਾ ਹੈ। ਪੀੜਤ ਪਰਿਵਾਰ ਤੇ ਸ਼ਹਿਰ ਵਾਸੀਆਂ ਦੇ ਵੱਲੋਂ ਹਸਪਤਾਲ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ। ਇਸ ਤੋਂ ਬਾਅਦ ਪਿੰਡ ਦੇ ਵਿੱਚ ਇੱਕ ਮਤਾ ਵੀ ਪਾਸ ਕੀਤਾ ਗਿਆ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਪ੍ਰਵਾਸੀਆਂ ਨੂੰ ਪੰਜਾਬ ਤੋਂ ਬਾਹਰ ਕੱਢਿਆ ਜਾਣਾ ਚਾਹੀਦਾ ਹੈ। ਇਹਨਾਂ ਨੇ ਪੰਜਾਬ ਦੇ ਵਿੱਚ ਗੰਦ ਫੈਲਾਇਆ ਹੋਇਆ ਹੈ। ਪ੍ਰਵਾਸੀਆਂ ਨੂੰ ਬਾਹਰ ਕੱਢਣ ਦੀ ਮੰਗ ਤੇਜ਼ੀ ਦੇ ਨਾਲ ਕੀਤੀ ਜਾ ਰਹੀ ਹੈ। ਪੰਜ ਸਾਲਾ ਬੱਚੇ ਨੂੰ ਪਹਿਲਾਂ ਅਗਵਾ ਕੀਤਾ ਜਾਂਦਾ ਹੈ, ਫਿਰ ਉਸ ਦੇ ਨਾਲ ਗਲਤ ਕੰਮ ਕੀਤਾ ਜਾਂਦਾ ਹੈ, ਫਿਰ ਉਸ ਤੋਂ ਬਾਅਦ ਪ੍ਰਵਾਸੀ ਦੇ ਵੱਲੋਂ ਇਸ ਬੱਚੇ ਦਾ ਗਲਾ ਘੋਟ ਕੇ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤਾਂ ਪੁਲਿਸ ਅਧਿਕਾਰੀ ਦੇ ਵੱਲੋਂ ਵੀ ਪ੍ਰਵਾਸੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਹੁਣ ਪਿੰਡ ਵਾਸੀਆਂ ਦੇ ਵੱਲੋਂ ਪ੍ਰਵਾਸੀਆਂ ਨੂੰ ਪੰਜਾਬ ਚੋਂ ਬਾਹਰ ਕੱਢਣ ਲਈ ਮਤਾ ਪਾਇਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਬਜਵਾੜਾ ਦੀ ਪੰਚਾਇਤਾਂ ਵੱਲੋਂ ਸਰਪੰਚ ਰਾਜੇਸ਼ ਕੁਮਾਰ ਬੱਬੂ ਅਤੇ ਸਮੁੱਚੀ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਹੈ ਕਿ ਪਿੰਡ 'ਚ ਨਾ ਤਾਂ ਪ੍ਰਵਾਸੀਆਂ ਨੂੰ ਕੋਈ ਮਕਾਨ ਦਿੱਤਾ ਜਾਵੇਗਾ ਤੇ ਨਾ ਹੀ ਬੀਤੇ ਦਿਨੀ ਪੰਜ ਸਾਲਾ ਬੱਚੇ ਦਾ ਇੱਕ ਪ੍ਰਵਾਸੀ ਦੇ ਵੱਲੋਂ ਕਤਲ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਮੰਗ ਰੱਖੀ ਹੈ ਕਿ ਪਿੰਡ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢਿਆ ਜਾਵੇ। ਬੀਤੇ ਦਿਨੀ ਦੀਪਨਗਰ ਦੇ ਪੰਜ ਸਾਲਾ ਬੱਚੇ ਨੂੰ ਅਗਵਾ ਕਰ ਲਿਆ ਜਾਂਦਾ ਹੈ ਤੇ ਜਿਸ ਤੋਂ ਬਾਅਦ ਉਸ ਬੱਚੇ ਦਾ ਕਥਿਤ ਤੌਰ ਤੌਰ ਤੇ ਕਤਲ ਕਰ ਦਿੱਤਾ ਜਾਂਦਾ ਹੈ। ਪੀੜਤ ਪਰਿਵਾਰ ਤੇ ਸ਼ਹਿਰ ਵਾਸੀਆਂ ਦੇ ਵੱਲੋਂ ਹਸਪਤਾਲ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ। ਇਸ ਤੋਂ ਬਾਅਦ ਪਿੰਡ ਦੇ ਵਿੱਚ ਇੱਕ ਮਤਾ ਵੀ ਪਾਸ ਕੀਤਾ ਗਿਆ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਪ੍ਰਵਾਸੀਆਂ ਨੂੰ ਪੰਜਾਬ ਤੋਂ ਬਾਹਰ ਕੱਢਿਆ ਜਾਣਾ ਚਾਹੀਦਾ ਹੈ। ਇਹਨਾਂ ਨੇ ਪੰਜਾਬ ਦੇ ਵਿੱਚ ਗੰਦ ਫੈਲਾਇਆ ਹੋਇਆ ਹੈ। ਪ੍ਰਵਾਸੀਆਂ ਨੂੰ ਬਾਹਰ ਕੱਢਣ ਦੀ ਮੰਗ ਤੇਜ਼ੀ ਦੇ ਨਾਲ ਕੀਤੀ ਜਾ ਰਹੀ ਹੈ। ਪੰਜ ਸਾਲਾ ਬੱਚੇ ਨੂੰ ਪਹਿਲਾਂ ਅਗਵਾ ਕੀਤਾ ਜਾਂਦਾ ਹੈ, ਫਿਰ ਉਸ ਦੇ ਨਾਲ ਗਲਤ ਕੰਮ ਕੀਤਾ ਜਾਂਦਾ ਹੈ, ਫਿਰ ਉਸ ਤੋਂ ਬਾਅਦ ਪ੍ਰਵਾਸੀ ਦੇ ਵੱਲੋਂ ਇਸ ਬੱਚੇ ਦਾ ਗਲਾ ਘੋਟ ਕੇ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤਾਂ ਪੁਲਿਸ ਅਧਿਕਾਰੀ ਦੇ ਵੱਲੋਂ ਵੀ ਪ੍ਰਵਾਸੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਹੁਣ ਪਿੰਡ ਵਾਸੀਆਂ ਦੇ ਵੱਲੋਂ ਪ੍ਰਵਾਸੀਆਂ ਨੂੰ ਪੰਜਾਬ ਚੋਂ ਬਾਹਰ ਕੱਢਣ ਲਈ ਮਤਾ ਪਾਇਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਬਜਵਾੜਾ ਦੀ ਪੰਚਾਇਤਾਂ ਵੱਲੋਂ ਸਰਪੰਚ ਰਾਜੇਸ਼ ਕੁਮਾਰ ਬੱਬੂ ਅਤੇ ਸਮੁੱਚੀ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਹੈ ਕਿ ਪਿੰਡ 'ਚ ਨਾ ਤਾਂ ਪ੍ਰਵਾਸੀਆਂ ਨੂੰ ਕੋਈ ਮਕਾਨ ਦਿੱਤਾ ਜਾਵੇਗਾ ਤੇ ਨਾ ਹੀ ਪਲਾਟ ਦਿੱਤਾ ਜਾਵੇਗਾ ਤੇ ਇਹਨਾਂ ਤੋਂ ਇਲਾਵਾ ਕਿਸੇ ਵੀ ਪ੍ਰਵਾਸੀ ਦਾ ਨਾ ਤਾਂ ਆਧਾਰ ਕਾਰਡ ਬਣਾਇਆ ਜਾਵੇਗਾ, ਕੋਈ ਹੋਰ ਕਾਗਜ਼ਾਤ ਵੀ ਪੰਚਾਇਤ ਤੋਂ ਤਿਆਰ ਨਹੀਂ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਜੇਕਰ ਕਿਸੇ ਵੀ ਪਿੰਡ ਵਾਸੀ ਨੇ ਪ੍ਰਵਾਸੀਆਂ ਨੂੰ ਪਲਾਟ ਵੇਚਿਆ ਜਾਂ ਫਿਰ ਕਿਰਾਏਦਾਰ ਬਣਾਇਆ ਤਾਂ ਉਕਤ ਪਿੰਡ ਵਾਸੀ ਉਹਨਾਂ ਦੇ ਵਿਰੁੱਧ ਜਿਹੜੀ ਆ ਕਾਰਵਾਈ ਕਰਨਗੇ।
ਰਾਜੇਸ਼ ਕੁਮਾਰ,
ਇਹ ਕਿਹੜਾ ਪਿੰਡ ਹੈ ਜੀ?
ਬਜਵਾੜਾ ਕਲਾਂ ਜੀ, ਬਜਵਾੜਾ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਮੈਂ ਰਾਜੇਸ਼ ਕੁਮਾਰ ਸਰਪੰਚ ਮੌਜੂਦਾ ਪਿੰਡ ਦਾ।
ਇਹ ਸਰਪੰਚ ਕਿਹੜੇ ਪਿੰਡ ਦਾ? ਠੀਕ, ਇੱਥੇ ਕੌਣ ਕੌਣ ਮੌਜੂਦ ਹੈ ਜੀ?
ਇੱਥੇ ਸਾਡੇ ਮੈਂਬਰ ਸਾਹਿਬਾਨ ਜਿੰਨੇ ਵੀ ਹੈਗੇ ਆ, ਸਾਡੇ ਚਾਰ ਲੇਡੀਜ਼ ਹੈਗੀਆਂ, ਤੇ ਸਾਡੇ ਬਾਕੀ ਜੈਂਟਸ ਜਿਹੜੇ ਮੈਂਬਰ ਹੈਗੇ, ਪੰਚਾਇਤ ਮੈਂਬਰ।
ਕੀ ਫੈਸਲਾ ਲਿਆ ਗਿਆ ਤੁਹਾਡਾ?
ਫੈਸਲਾ ਸਰ ਦੇਖੋ ਇਹ ਹੈਗਾ ਕਿ ਜੋ ਘਟਨਾ ਜਿਹੜੀ ਦੀਪਨਗਰ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ ਹੋਈ ਆ, ਨਿਊ ਦੀਪਨਗਰ ਦੇ ਵਿੱਚ, ਦੇਖੋ ਬੱਚਾ ਸਾਡਾ ਹੀ ਬੱਚਾ ਆ, ਉਹ ਸਾਡੇ ਵੀ ਛੋਟੇ ਬੱਚੇ ਆ।
ਨਿਊ ਦੀਪਨਗਰ।
ਕੱਲ੍ਹ ਨੂੰ ਅਸੀਂ ਨਹੀਂ ਚਾਹੁੰਦੇ ਕਿ ਇੱਦਾਂ ਦੀ ਕੋਈ ਘਟਨਾ ਮੁੜ ਕੇ ਦੁਬਾਰਾ ਸਾਡੇ ਹੁਸ਼ਿਆਰਪੁਰ ਜਾਂ ਸਾਡੇ ਪੰਜਾਬ ਦੇ ਵਿੱਚ, ਮੈਂ ਤਾਂ ਇਹ ਗੱਲ ਕਹੂੰਗਾ ਕਿ ਹੋਵੇ। ਇਸ ਕਰਕੇ ਜਿਹੜੇ ਅਸੀਂ ਇਹ ਅੱਜ ਜਿਹੜਾ ਰੈਜ਼ੋਲੂਸ਼ਨ ਪਾਸ ਕੀਤਾ ਪੰਚਾਇਤ ਵੱਲੋਂ ਕਿ ਜਿਹੜੇ ਸਾਡੇ ਬਜਵਾੜੇ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਹੈਗੇ ਬਿਨਾਂ ਕਾਗਜ਼ਾਂ ਤੋਂ ਰਹਿ ਰਹੇ ਆ, ਕਿਸੇ ਵੀ ਬੰਦੇ ਦਾ ਪੇਪਰ ਜਿਹੜਾ ਉਹ ਤਸਦੀਕ ਨਹੀਂ ਕੀਤਾ ਜਾਊਗਾ, ਚਾਹੇ ਉਹ Aadhaar card, PAN card, voter card, ਨੀਲਾ ਕਾਰਡ। ਤੇ ਜਿਹੜੇ ਵੀ ਬੰਦੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਕਿਰਾਇਆਂ ਤੇ ਰਹਿ ਰਹੇ ਆ, ਜੇਕਰ ਉਹਨਾਂ ਵੱਲੋਂ ਕੋਈ ਵੀ ਵਾਰਦਾਤ ਪਿੰਡ ਦੇ ਵਿੱਚ ਹੁੰਦੀ ਆ ਤੇ ਉਹ ਜਿਹੜਾ ਬੰਦਾ ਕਿਰਾਏਦਾਰ ਜਿਨ੍ਹਾਂ ਨੇ ਰੱਖੇ ਆ, ਉਹ ਕਾਰਵਾਈ ਫਿਰ ਪੰਚਾਇਤ ਉਸ ਬੰਦੇ ਤੇ ਕਰੂਗੀ, ਨਾ ਕਿ ਪ੍ਰਵਾਸੀ ਤੇ ਕਰੂਗੀ।
ਮੋਰਚਾ ਤੁਸੀਂ ਖੋਲ ਦਿੱਤਾ ਹੈ, ਪਿੰਡ ਦਾ ਸਹਿਯੋਗ ਬਹੁਤ ਜ਼ਰੂਰੀ ਹੈ, ਪੰਚਾਇਤ ਦਾ ਸਹਿਯੋਗ ਬਹੁਤ ਜ਼ਰੂਰੀ ਹੈ, ਕਿੰਨਾ ਕੁ ਸਹਿਯੋਗ ਹੈ ਇਸ ਮੋਰਚੇ ਦਾ?
ਸਰ ਮੈਨੂੰ ਮੇਰੇ ਪਿੰਡ ਦਾ ਦੇਖੋ ਬਹੁਤ ਵੱਡਾ ਸਹਿਯੋਗ ਆ। ਮੈਂ ਕੋਈ ਵੀ ਕੋਈ ਵੀ ਸਰਪੰਚ ਇੰਨੇ ਕੌਨਫੀਡੈਂਸ ਨਾਲ ਗੱਲ ਉਦੋਂ ਹੀ ਕਰਦਾ ਹੁੰਦਾ ਜਦੋਂ ਉਹਨੂੰ ਪੂਰੇ ਪਿੰਡ ਦੀ ਸਪੋਰਟ ਹੋਵੇ, ਤੇ ਮੈਨੂੰ ਆਪਣੇ ਪਿੰਡ ਵਾਲਿਆਂ ਤੇ ਇੰਨਾ ਕੁ ਮਾਣ ਆ ਕਿ ਮੈਂ ਜੇ ਉਹਨਾਂ ਨੂੰ ਕਿਤੇ ਵੀ ਇਸ ਸੰਬੰਧ ਦੇ ਵਿੱਚ ਆਪਾਂ ਕਿਤੇ ਵੀ ਕੱਲ੍ਹ ਦਾ ਮੈਂ ਕਾਲ ਕਰੂੰ ਰੱਖੀ ਆ ਮੈਂ ਵੀ ਅਸੀਂ ਕੱਲ੍ਹ ਜੰਜ ਘਰ ਦੇ ਵਿੱਚ ਇੱਕ ਆਮ ਇਜਲਾਸ ਕਰਨ ਜਾ ਰਹੇ ਇਸੇ ਮੁੱਦੇ ਦੇ ਉੱਤੇ, ਤੇ ਮੈਨੂੰ ਪਤਾ ਕਿ ਸਾਡਾ ਪਿੰਡ ਵੱਧ ਚੜ੍ਹ ਕੇ ਉੱਥੇ ਹਿੱਸਾ ਪਾਊਗਾ।
ਹੋਰਨਾਂ ਪਿੰਡਾਂ ਦੇ ਸਰਪੰਚਾਂ ਨੂੰ ਜਾਂ ਜਿਹੜੇ ਸ਼ਹਿਰਾਂ ਦੇ ਐਮਸੀ ਨੇ, ਲੀਡਰ ਨੇ ਖਾਸ ਕਰ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਜੀ। ਸਰ ਮੈਂ ਮੈਸੇਜ ਦੇਖੋ ਵੀ ਹੁਣ ਹੱਦ ਹੋ ਗਈ ਆ, ਅੰਤ ਹੋ ਗਈ ਆ, ਕਿਸੇ ਚੀਜ਼ ਦਾ ਅੰਤ ਹੁੰਦਾ ਨਾ, ਇਹ ਅੰਤ ਹੋ ਚੁੱਕਾ। ਫਿਰ ਹੁਣ ਆਪਾਂ ਜੇ ਹੁਣ ਵੀ ਨਾ ਸਟੈਂਡ ਲਿਆ ਨਾ ਜੀ, ਤੇ ਇਹ ਫਿਰ ਕੱਲ੍ਹ ਨੂੰ ਵਾਰੀ ਮੇਰੀ ਵੀ ਆ ਸਕਦੀ ਆ। ਸੋ ਇਸ ਕਰਕੇ ਜਿੰਨੇ ਵੀ ਹੁਸ਼ਿਆਰਪੁਰ ਦੇ ਐਮਸੀ, ਕਿਉਂਕਿ ਬਿਨਾਂ ਸਰਪੰਚ ਬਿਨਾਂ ਐਮਸੀ ਤੋਂ ਕੋਈ ਵੀ ਪ੍ਰਵਾਸੀ ਚਾਹੇ ਕੋਈ ਵੀ ਬੰਦਾ ਹੋਵੇ, ਪੰਜਾਬੀ ਈਵਨ ਕੀ, ਓਨਾ ਚਿਰ ਮਤਲਬ ਉਹ ਰਜਿਸਟਰ ਨਹੀਂ ਹੋ ਸਕਦਾ ਉਸ ਪਿੰਡ ਦੇ ਵਿੱਚ, ਉਹਦੀ ਡਾਕੂਮੈਂਟਰੀ ਨਹੀਂ ਬਣ ਸਕਦੀ ਜਿੰਨਾ ਚਿਰ ਅਸੀਂ ਤਸਦੀਕ ਨਹੀਂ ਕਰਦੇ। ਇਹ ਸਾਡੇ ਪੰਚਾਇਤਾਂ ਦੀਆਂ ਨਾਕਾਮੀਆਂ ਜਿਹੜੀਆਂ ਅੱਜ ਅਸੀਂ ਇਹ ਝੱਲ ਰਹੇ ਹਾਂ ਹੁਣ ਤੱਕ।
ਬੀਤੇ ਦਿਨੀ ਪੰਜ ਸਾਲਾ ਬੱਚੇ ਦਾ ਇੱਕ ਪ੍ਰਵਾਸੀ ਦੇ ਵੱਲੋਂ ਕਤਲ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਮੰਗ ਰੱਖੀ ਹੈ ਕਿ ਪਿੰਡ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢਿਆ ਜਾਵੇ। ਬੀਤੇ ਦਿਨੀ ਦੀਪਨਗਰ ਦੇ ਪੰਜ ਸਾਲਾ ਬੱਚੇ ਨੂੰ ਅਗਵਾ ਕਰ ਲਿਆ ਜਾਂਦਾ ਹੈ ਤੇ ਜਿਸ ਤੋਂ ਬਾਅਦ ਉਸ ਬੱਚੇ ਦਾ ਕਥਿਤ ਤੌਰ ਤੌਰ ਤੇ ਕਤਲ ਕਰ ਦਿੱਤਾ ਜਾਂਦਾ ਹੈ। ਪੀੜਤ ਪਰਿਵਾਰ ਤੇ ਸ਼ਹਿਰ ਵਾਸੀਆਂ ਦੇ ਵੱਲੋਂ ਹਸਪਤਾਲ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ। ਇਸ ਤੋਂ ਬਾਅਦ ਪਿੰਡ ਦੇ ਵਿੱਚ ਇੱਕ ਮਤਾ ਵੀ ਪਾਸ ਕੀਤਾ ਗਿਆ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਪ੍ਰਵਾਸੀਆਂ ਨੂੰ ਪੰਜਾਬ ਤੋਂ ਬਾਹਰ ਕੱਢਿਆ ਜਾਣਾ ਚਾਹੀਦਾ ਹੈ। ਇਹਨਾਂ ਨੇ ਪੰਜਾਬ ਦੇ ਵਿੱਚ ਗੰਦ ਫੈਲਾਇਆ ਹੋਇਆ ਹੈ। ਪ੍ਰਵਾਸੀਆਂ ਨੂੰ ਬਾਹਰ ਕੱਢਣ ਦੀ ਮੰਗ ਤੇਜ਼ੀ ਦੇ ਨਾਲ ਕੀਤੀ ਜਾ ਰਹੀ ਹੈ। ਪੰਜ ਸਾਲਾ ਬੱਚੇ ਨੂੰ ਪਹਿਲਾਂ ਅਗਵਾ ਕੀਤਾ ਜਾਂਦਾ ਹੈ, ਫਿਰ ਉਸ ਦੇ ਨਾਲ ਗਲਤ ਕੰਮ ਕੀਤਾ ਜਾਂਦਾ ਹੈ, ਫਿਰ ਉਸ ਤੋਂ ਬਾਅਦ ਪ੍ਰਵਾਸੀ ਦੇ ਵੱਲੋਂ ਇਸ ਬੱਚੇ ਦਾ ਗਲਾ ਘੋਟ ਕੇ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤਾਂ ਪੁਲਿਸ ਅਧਿਕਾਰੀ ਦੇ ਵੱਲੋਂ ਵੀ ਪ੍ਰਵਾਸੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਹੁਣ ਪਿੰਡ ਵਾਸੀਆਂ ਦੇ ਵੱਲੋਂ ਪ੍ਰਵਾਸੀਆਂ ਨੂੰ ਪੰਜਾਬ ਚੋਂ ਬਾਹਰ ਕੱਢਣ ਲਈ ਮਤਾ ਪਾਇਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਬਜਵਾੜਾ ਦੀ ਪੰਚਾਇਤਾਂ ਵੱਲੋਂ ਸਰਪੰਚ ਰਾਜੇਸ਼ ਕੁਮਾਰ ਬੱਬੂ ਅਤੇ ਸਮੁੱਚੀ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਹੈ ਕਿ ਪਿੰਡ 'ਚ ਨਾ ਤਾਂ ਪ੍ਰਵਾਸੀਆਂ ਨੂੰ ਕੋਈ ਮਕਾਨ ਦਿੱਤਾ ਜਾਵੇਗਾ ਤੇ ਨਾ ਹੀ ਪਲਾਟ ਦਿੱਤਾ ਜਾਵੇਗਾ, ਤੇ ਇਹਨਾਂ ਤੋਂ ਇਲਾਵਾ ਕਿਸੇ ਵੀ ਪ੍ਰਵਾਸੀ ਦਾ ਨਾ ਤਾਂ ਆਧਾਰ ਕਾਰਡ ਬਣਾਇਆ ਜਾਵੇਗਾ, ਕੋਈ ਹੋਰ ਕਾਗਜ਼ਾਤ ਵੀ ਪੰਚਾਇਤ ਤੋਂ ਤਿਆਰ ਨਹੀਂ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਜੇਕਰ ਕਿਸੇ ਵੀ ਪਿੰਡ ਵਾਸੀ ਨੇ ਪ੍ਰਵਾਸੀਆਂ ਨੂੰ ਪਲਾਟ ਵੇਚਿਆ ਜਾਂ ਫਿਰ ਕਿਰਾਏਦਾਰ ਬਣਾਇਆ ਤਾਂ ਉਕਤ ਪਿੰਡ ਵਾਸੀ ਉਹਨਾਂ ਦੇ ਵਿਰੁੱਧ ਜਿਹੜੀ ਆ ਕਾਰਵਾਈ ਕਰਨਗੇ।
ਰਾਜੇਸ਼ ਕੁਮਾਰ।
ਇਹ ਕਿਹੜਾ ਪਿੰਡ ਹੈ ਜੀ?
ਅ, ਬਜਵਾੜਾ ਕਲਾਂ ਜੀ।
ਇਹ ਸਰਪੰਚ ਕਿਹੜੇ ਪਿੰਡ ਦਾ?
ਬਜਵਾੜਾ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਮੈਂ ਰਜੇਸ਼ ਕੁਮਾਰ, ਸਰਪੰਚ ਮੌਜੂਦਾ ਪਿੰਡ ਦਾ।
ਠੀਕ, ਇੱਥੇ ਕੌਣ ਕੌਣ ਮੌਜੂਦ ਹੈ ਜੀ?
ਇੱਥੇ ਸਾਡੇ ਮੈਂਬਰ ਸਾਹਿਬਾਨ ਜਿੰਨੇ ਵੀ ਹੈਗੇ ਆ, ਸਾਡੇ ਚਾਰ ਲੇਡੀਜ਼ ਹੈਗੀਆਂ ਤੇ ਸਾਡੇ ਬਾਕੀ ਜੈਂਟਸ ਜਿਹੜੇ ਮੈਂਬਰ ਹੈਗੇ, ਪੰਚਾਇਤ ਮੈਂਬਰ।
ਕੀ ਫੈਸਲਾ ਲਿਆ ਗਿਆ ਤੁਹਾਡਾ?
ਫੈਸਲਾ ਸਰ ਦੇਖੋ ਇਹ ਹੈਗਾ ਕਿ ਜੋ ਘਟਨਾ ਜਿਹੜੀ ਦੀਪਨਗਰ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ ਹੋਈ ਆ, ਨਿਊ ਦੀਪਨਗਰ ਦੇ ਵਿੱਚ, ਦੇਖੋ ਬੱਚਾ ਸਾਡਾ ਹੀ ਬੱਚਾ ਉਹ, ਸਾਡੇ ਵੀ ਛੋਟੇ ਬੱਚੇ ਆ।
ਨਿਊ ਦੀਪਨਗਰ।
ਕੱਲ੍ਹ ਨੂੰ ਅਸੀਂ ਨਹੀਂ ਚਾਹੁੰਦੇ ਕਿ ਇੱਦਾਂ ਦੀ ਕੋਈ ਘਟਨਾ ਮੁੜ ਕੇ ਦੁਬਾਰਾ ਸਾਡੇ ਹੁਸ਼ਿਆਰਪੁਰ ਜਾਂ ਸਾਡੇ ਪੰਜਾਬ ਦੇ ਵਿੱਚ, ਮੈਂ ਤਾਂ ਇਹ ਗੱਲ ਕਹੂੰਗਾ ਕਿ ਹੋਵੇ। ਇਸ ਕਰਕੇ ਜਿਹੜੇ ਅਸੀਂ ਇਹ ਅੱਜ ਜਿਹੜਾ ਰੈਜ਼ੋਲੂਸ਼ਨ ਪਾਸ ਕੀਤਾ ਪੰਚਾਇਤ ਵੱਲੋਂ ਕਿ ਜਿਹੜੇ ਸਾਡੇ ਬਜਵਾੜੇ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਹੈਗੇ ਬਿਨਾਂ ਕਾਗਜ਼ਾਂ ਤੋਂ ਰਹਿ ਰਹੇ ਆ, ਕਿਸੇ ਵੀ ਬੰਦੇ ਦਾ ਪੇਪਰ ਜਿਹੜਾ ਉਹ ਤਸਦੀਕ ਨਹੀਂ ਕੀਤਾ ਜਾਊਗਾ, ਚਾਹੇ ਉਹ Aadhaar card, PAN card, voter card, ਨੀਲਾ ਕਾਰਡ। ਤੇ ਜਿਹੜੇ ਵੀ ਬੰਦੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਕਿਰਾਇਆਂ ਤੇ ਰਹਿ ਰਹੇ ਆ, ਜੇਕਰ ਉਹਨਾਂ ਵੱਲੋਂ ਕੋਈ ਵੀ ਵਾਰਦਾਤ ਪਿੰਡ ਦੇ ਵਿੱਚ ਹੁੰਦੀ ਆ ਤੇ ਉਹ ਜਿਹੜਾ ਬੰਦਾ ਕਿਰਾਏਦਾਰ ਜਿਨ੍ਹਾਂ ਨੇ ਰੱਖੇ ਆ, ਉਹ ਕਾਰਵਾਈ ਫਿਰ ਪੰਚਾਇਤ ਉਸ ਬੰਦੇ ਤੇ ਕਰੂਗੀ, ਨਾ ਕਿ ਪ੍ਰਵਾਸੀ ਤੇ ਕਰੂਗੀ।
ਮੋਰਚਾ ਤੁਸੀਂ ਖੋਲ ਦਿੱਤਾ ਹੈ, ਪਿੰਡ ਦਾ ਸਹਿਯੋਗ ਬਹੁਤ ਜ਼ਰੂਰੀ ਹੈ, ਪੰਚਾਇਤ ਦਾ ਸਹਿਯੋਗ ਬਹੁਤ ਜ਼ਰੂਰੀ ਹੈ, ਕਿੰਨਾ ਕੁ ਸਹਿਯੋਗ ਹੈ ਇਸ ਮੋਰਚੇ ਦਾ?
ਸਰ ਮੈਨੂੰ ਮੇਰੇ ਪਿੰਡ ਦਾ ਦੇਖੋ ਬਹੁਤ ਵੱਡਾ ਸਹਿਯੋਗ ਆ। ਮੈਂ ਕੋਈ ਵੀ ਕੋਈ ਵੀ ਸਰਪੰਚ ਇੰਨੇ ਕੌਨਫੀਡੈਂਸ ਨਾਲ ਗੱਲ ਉਦੋਂ ਹੀ ਕਰਦਾ ਹੁੰਦਾ ਜਦੋਂ ਉਹਨੂੰ ਪੂਰੇ ਪਿੰਡ ਦੀ ਸਪੋਰਟ ਹੋਵੇ, ਤੇ ਮੈਨੂੰ ਆਪਣੇ ਪਿੰਡ ਵਾਲਿਆਂ ਤੇ ਇੰਨਾ ਕੁ ਮਾਣ ਆ ਕਿ ਮੈਂ ਜੇ ਉਹਨਾਂ ਨੂੰ ਕਿਤੇ ਵੀ ਇਸ ਸੰਬੰਧ ਦੇ ਵਿੱਚ ਆਪਾਂ ਕਿਤੇ ਵੀ ਕੱਲ੍ਹ ਦਾ ਮੈਂ ਕਾਲ ਕਰੂੰ ਰੱਖੀ ਆ ਮੈਂ ਵੀ ਅਸੀਂ ਕੱਲ੍ਹ ਜੰਜ ਘਰ ਦੇ ਵਿੱਚ ਇੱਕ ਆਮ ਇਜਲਾਸ ਕਰਨ ਜਾ ਰਹੇ ਹਾਂ ਇਸੇ ਮੁੱਦੇ ਦੇ ਉੱਤੇ, ਤੇ ਮੈਨੂੰ ਪਤਾ ਕਿ ਸਾਡਾ ਪਿੰਡ ਵੱਧ ਚੜ੍ਹ ਕੇ ਉੱਥੇ ਹਿੱਸਾ ਪਾਊਗਾ।
ਹੋਰਨਾਂ ਪਿੰਡਾਂ ਦੇ ਸਰਪੰਚਾਂ ਨੂੰ ਜਾਂ ਜਿਹੜੇ ਸ਼ਹਿਰਾਂ ਦੇ ਐਮਸੀ ਨੇ, ਲੀਡਰ ਨੇ ਖਾਸ।